ਫਿਰ ਅਸੀਂ ਲੋਕਾਂ ਨੂੰ ਸਹੂਲਤਾ ਦੇਣੀਆਂ ਸ਼ੁਰੂ ਕਰਤੀਆਂ ਇਹ ਹੋਰ ਦੁਖੀ ਹੋਈਗੇ ਫਿਰ ਬਿਜਲੀ ਉਹੀ ਖੰਬੇ ਉਹੀ ਜੈਂਪਰ ਉਹੀ ট্রান্সਫਾਰਮਰ ਉਹੀ ਗ੍ਰਿਡ ਰਾਤ ਦੇ 1.5 ਵਜੇ ਆਉਂਦੀ ਸੀ ਹੁਣ ਜਦੋਂ ਮਰਜੀ ਜਾਓ ਮੋਟਰ ਚਲਾਓ ਮੈਨੂੰ ਬਜ਼ੁਰਗ ਮਿਲੇ ਮੈਂ ਖੇਤਾਂ 'ਚ ਗਿਆ ਸੀ ਕਦੇ ਨਾ ਬੈਠਾ ਸੀ ਮੈਂ ਜਾ ਕੇ ਮੰंजे ਤੇ ਬਹਿ ਗਿਆ ਉੱਥੇ ਉਟਾਲਾ ਪਿੰਡ ਆ ਨਾਲ ਹੀ ਖੰਨੇ ਦੇ ਨੇੜੇ ਆ ਕਮਾਣੋ ਦੇ ਨੇੜੇ ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪਏ ਕਿਤੇ ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ ਆਹ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ ਇਹ ਹੋਰ ਦੁਖੀ ਹੋਈਗੇ ਹੱਦ ਹੋਣੇ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ ਹੁਣ ਇਧਰੋਂ ਮੈਂ ਕਹਿ ਦਿੰਨਾ ਵੀ ਹੁਣ ਨਹੀਂ ਜਾਂਦੇ ਅਸੀਂ ਤਾਂ ਕੰਮ ਸਿੱਖ ਗਏ ਹੁਣ ਅਸੀਂ ਸਾਈਕਲ ਦੇਖੋ ਸਾਈਕਲ ਪਹਿਲਾਂ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕੱਲੀ ਕਾਠੀ ਨਹੀਂ ਹੁਣ ਕੱਲੀ ਕਾਠੀ ਨਹੀਂ ਕਾਠੀ ਤਾਂ ਸਿੱਖ ਹੀ ਗਏ ਹੁਣ ਤਾਂ ਮੰਗਰ ਸਵਾਰੀ ਬਿਠਾ ਕੇ ਨਾਬੇ ਛੱਡ ਕੇ ਵੀ ਆਉਣ ਲੱਗ ਗਏ ਅੱਪਾ ਕਹਿੰਦਾ ਬਾਈ ਖਿੱਚ ਜਦੋਂ ਕੋਈ ਬੈੰਦਾ ਹੋਵੇ ਜਦੋਂ ਕੋਈ ਬਹਿਣਾ ਹੋਵੇ ਸਾਈਕਲ ਤੇ ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ ਬਹਿ ਜਾ ਮੈਂ ਪਿੱਛੇ ਤੂੰ ਮੇਰੇ ਵਾਲਾ ਚਲਾ ਲਾ ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ ਸੋਇਸ ਕਰਕੇ ਵੀਰੋ ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕੋਣ ਵਾਂਗੂ ਸੌਂਕ ਵਾਂਗੂ ਖਾ ਗਏ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਚ ਚਿੱਟੇ ਦੇ ਸੱਥਰ ਬਿਛਾਤੇ ਸਾਡੀਆਂ ਲੱਖਾਂ ਤੀਆਂ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ ਮੇਰੇ ਵੀਰੋ ਉਹਨਾਂ ਨੂੰ ਸਜ਼ਾ ਤਾਂ ਮਿਲੂਗੀ ਜਿੱਡੇ ਮਰਜੀ ਵੱਡੇ ਹੋਣ ਜਿੱਡੀਆਂ ਮਰਜੀ ਸ਼ਿਪਾਰਸ਼ਾਂ ਹੋਣ ਉਹਨਾਂ ਨੂੰ ਸਹਰਾਣਾ ਜਾਂ گارਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ ਹੁਣ ਵੈਂਗੜਾਂ ਦੀ ਤਰੀਓ ਹੀ ਮਿਲੂਗੀ ਬਾਈ ਜੀ ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣ ਦੀ ਖਾਣੀ ਪੈਣੀ ਆ ਹੁਣ ਤਾਂ ਜਿਹਨੂੰ ਆਪਾਂ ਕਹਨੇ ਆ ਉੱਥੇ ਜੇਲ੍ਹ ਤਾਂ ਪਤਾ ਹੀ ਐ ਬੈਂਗਣਾ ਦੀ ਤਰੀ ਆਲੂਆਂ ਦੀ ਸਬਜ਼ੀ ਆਲੂਆਂ ਦੀ ਸਬਜ਼ੀ ਨੂੰ ਚਾਹ ਪੋਣ ਨਹੀਂ ਨਾ ਪੋਣ ਨਾ ਪੈਂਦਾ ਵੀ ਇਹ ਆਲੂ ਕਿਹ ਅਜੇ ਵਿੱਚੋਂ ਕਿ ਕਦਾ ਆਲੂ ਹੀ ਫਸ ਜੇ ਕਿਤੇ ਬਈ ਲੋਕਾਂ ਮਲੇ ਤੁਹਾਨੂੰ ਦਰਦ ਨਹੀਂ ਆਇਆ ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ ਉਸ ਵੇਲੇ ਦੇ ਹੱਕ 'ਚ ਕੌਣ-ਕੌਣ ਆਗੇ ਆ ਸਾਰੇ ਹੀ ਆਗੇ ਬਾਬਿਓ ਚੰਨੀ ਆ ਗਿਆ ਬਿੱਟੂ ਆ ਗਿਆ ਖੈਰਾ ਆ ਗਿਆ ਬਾਜਬਾ ਆ ਗਿਆ ਕੈਪਟਨ ਅਮਰਿੰਦਰ ਆ ਗਿਆ 12-12 ਗਾਲਾਂ ਕੱਢਦੇ ਰਹੇ ਇਹਦਾ ਮਤਲਬ ਆ ਆਦੀ ਪਾਰਟੀ ਨੇ ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਿਆ ਆਪਾਂ ਨਹੀਂ ਤਾਂ ਇਹ ਨਾਲ ਹੀ ਹੁੰਦੇ ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ ਇਕੱਠਾ ਹੀ ਸੀ ਵੀਰੋ 75 25 ਦਾ ਇਹਨਾਂ ਦਾ ਸਾਫ ਕਾਬਦਾ ਸੀ ਹੁਣ ਬਹੁਤ ਕੁਝ ਥੈਈ ਜਾਂਦਾ ਭਾਈ ਖੰਡਾਇਆ ਹੀ ਰੇਹ ਵਾਂਗੂ ਪਿਆ ਜਦੋਂ ਇੰਨੇ ਕਿੱਥੇ ਸਾਂਭ ਲੋਗੇ ਤੁਸੀਂ ਬਹੁਤ ਕੋਈ ਥੈਈ ਜਾਂਦਾ ਲੋਕਾਂ ਦਾ ਵੀ ਹੌਸਲਾ ਵਧ ਗਿਆ ਉਹ ਵੀ ਦੱਸਣ ਲੱਗੇ ਕਹਿੰਦੇ ਕੁਝ ਇੱਥੇ ਪਿਆ ਸਮਾਨ ਜੀ ਅਸੀਂ ਕਾ ਦੱਸ ਦੋ ਕੁਝ ਇੱਥੇ ਪਿਆ ਜੀ ਇਸ ਕਾ ਦੱਸ ਦੋ ਇਕੱਠੇ ਕਰੀ ਜਾਨੇ ਹੁਣ ਟੋਕਰਾਂ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਰੇ ਮਾਨਯੋਗ ਅਦਾਲਤ ਦੇ ਮੂਰੇ ਪੇਸ਼ ਕਰਾਂਗੇ ਕਿ ਆ ਚੱਕੋ ਜੀ ਇਦੂ ਬਾਤੋ ਦਾ ਕੰਮ ਨਹੀਂ ਇਹਨਾਂ ਨੂੰ ਇਹ ਅਸੀਂ ਸਾਨੂੰ ਕੌਣ ਹੱਥ ਪਾਉਂਦਾ ਉਹ ਸਾਡਾ ਸਾਰਾ ਕੋਈ ਸਾਡੇ ਹੀ ਸਿਸਟਮ ਹੈ ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ ਸਾਡੇ ਹੀ ਹੈ ਪਰ ਪ੍ਰਮਾਤਮਾ ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਹੈ ਪਰ ਪੀਣ ਦੀ ਬਹੁਤ ਬਾਰੀਕ ਹੈ ਸੋ ਵੀਰੋ ਮੈਨੂੰ ਲੱਗਦਾ ਵੀ ਆ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਆ ਜੇ ਕਿਤੇ ਇਹਨਾਂ ਦੀ ਨੀਅਤ ਸੱਚੀ ਹੁੰਦੀ ਜੇ ਪੰਜਾਬ ਨੂੰ ਥੋੜਾ ਬੁਰੀ ਰੱਤੀ ਪਰ ਵੀ ਪਿਆਰ ਕਰਦੇ ਹੁੰਦੇ ਆਪਾਂ ਨੂੰ ਇਹੋ ਜਿਹਾ ਫੰਕਸ਼ਨ ਕਰਨੇ ਨਹੀਂ ਪੈਣੇ ਸੀ ਹੁਣ ਆਪਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਬਣਾਉਣੀਆਂ ਪੈ ਰਹੀ ਚਲੋ ਕਰ ਲਾਂਗੇ ਜੇ ਪੰਜਾਬ ਤੇ ਕੋਈ ਅਲਮਤ ਆਈਏ ਤਾਂ ਅਸੀਂ ਉਹਨੂੰ ਦੂਰ ਵੀ ਕਰਨਾ ਜਾਣਦੇ ਆ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਹੁਣ ਤੱਕ 10000 ਪਿੰਡਾਂ ਜਾ ਕੇ ਆ ਤੁਹਾਡੀਆਂ ਕਮੇਟੀਆਂ ਨੇ ਮੀਟਿੰਗਾਂ ਕਰ ਲੀਆਂ ਲੋਕ ਮੈਨੂੰ ਰੋਜ਼ ਫੋਨ ਆਉਂਦੇ ਪੰਚਾਇਤਾਂ ਦੇ ਅਸੀਂ ਵੀ ਲਿਖ ਕੇ ਦੇਣ ਨੂੰ ਤਿਆਰ ਆ ਜੀ ਮਤਾ ਪਾਤਾ ਪਿੰਡ 'ਚ ਕਿ ਅਸੀਂ ਨਹੀਂ ਬੜਨ ਦਿੰਦੇ ਕਿਸੇ ਨਸ਼ਾ ਵੇਚਣ ਵਾਲੇ ਨੂੰ ਜੇ ਸਾਡੇ ਪਿੰਡ ਦਾ ਕੋਈ ਵੇਚੂਗਾ ਅਸੀਂ ਮਗਰ ਨਹੀਂ ਜਾਂਦੇ ਅਸੀਂ ਜਮਾਨਤ ਕਰਾਉਂਦੇ ਇਹ ਲੋਕਾਂ ਦੀ ਲਹਿਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦੀ ਕਰ ਲਾਂਗੇ ਖਤਮ ਆਪਾਂ ਭਗਤ ਸਿੰਘ ਰਾਜਗੁਰੂ ਸੁਖਦੇਵ 17 18 ਸਾਲ ਦੇ ਆਏ ਸੀਗੇ ਸੰਘਰਸ਼ ਚ ਜਾਦੀ ਜਦੋਂ ਲੋਕਾਂ ਨੂੰ ਜਾ ਕੇ ਕਹਿੰਦੇ ਸੀ ਅੰਗਰੇਜ਼ ਕੱਢਾਂਗੇ ਅਸੀਂ ਲੋਕ ਮਜ਼ਾਕ ਕਰਦੇ ਸੀ ਲਹ ਅੱਜ ਆਖ ਜੇ ਕੱਢ ਦੇਣਗੇ ਅੰਗਰੇਜ਼ਾਂ ਨੂੰ ਕਹੇ ਕੱਢ ਦਾਂਗੇ ਅਸੀਂ ਤੇ ਇੱਥੇ ਹੀ ਸਾਲ ਦੀ ਉਮਰ ਚ ਫਾਂਸੀਆਂ ਹੋ ਗਈਆਂ ਚੰਗਾੜੀਆਂ ਪੜਕ ਗਈਆਂ ਪੂਰੇ ਦੇਸ਼ ਦੇ ਵਿੱਚ ਲਹਿਰ ਬਣ ਗਈ ਤੇ ਅੱਜ ਆਪਾਂ 47 ਚ ਆਜ਼ਾਦ ਹੋਏ ਭਗਤ ਸਿੰਘ ਉਹਨਾਂ ਦੇ ਮੇਲੇ ਲੱਗਦੇ ਆ ਮੇਲੇ ਉੱਥੇ ਗੁਰੂ ਸਾਹਿਬ ਨਾਲ ਲੜਾਈ ਸੀ ਔਰੰਗਜ਼ੇਬ ਦੀ ਬਹੁਤ ਵੱਡੀਆਂ ਫੌਜਾਂ ਸੀ ਉਹਦੇ ਕੋਲੇ ਇਧਰ ਸਵਾ ਲੱਖ ਨਾਲ ਇੱਕ ਇਧਰ ਵੀ ਬਹੁਤ سارے ਲੋਕ ਕਹਿੰਦੇ ਸੀ ਇਹ ਲੜਾਈ ਜਿੱਤੀ ਨਹੀਂ ਜਾਣੀ ਪਰ ਗੁਰੂ ਸਾਹਿਬ ਕੋਲੇ ਸੱਚ ਸੀ ਗੁਰੂ ਸਾਹਿਬ ਕੋਲੇ ਚੰਡੀ ਦੀ ਵਾਰ ਸੀ ਗੁਰੂ ਸਾਹਿਬ ਕੋਲੇ ਖਾਲਸੇ ਦੀ ਫੌਜ ਬਣਾਈ ਹੋਈ ਸੀ ਐਸੀਆਂ ਲੜਾਈਆਂ ਲੜੀਆਂ ਸਰਵੰਸ ਬਾਰਤਾ ਫਿਰ ਵੀ ਤਲਵਾਰਾਂ ਦੇ ਮੂੰਹ ਖੁੰਡੇ ਨਹੀਂ ਹੋਏ ਵੀਰੋ ਅੱਜ ਗੁਰੂ ਸਾਹਿਬ ਨੂੰ ਸਵੇਰੇ ਸ਼ਾਮ ਨਤਮਸਤਕ ਕਰਦੇ ਆ ਉਹਨਾਂ ਦੇ ਯਾਦਗਾਰਾਂ ਤੇ ਜਾਂਦੇ ਆ ਔਰੰਗਾਬਾਦ ਜਾ ਕੇ ਦੇਖ ਲਿਓ ਔਰੰਗਜੀਤ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਭਰਾ ਉਹ ਦੀਵਾ ਕਰਨ ਵਾਲਾ